ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ 'ਚ ਦੋ ਗੱਲਾਂ ਕਰਨੀਆਂ ਨੇ, ਦੋਨੇ ਫਾਲੋ ਅਪ ਸਟੋਰੀਜ਼ ਨੇ। ਮੈਂ ਦੱਸਿਆ ਸੀ ਨਾ ਫਾਲੋ ਅਪ ਸਟੋਰੀ ਕੀ ਹੁੰਦੀ ਹੈ, ਜਿਹੜੀ ਪਹਿਲਾਂ ਕ- ਜਿਹੜੀ ਖਬਰ ਚੱਲਦੀ ਹੈ, ਪਹਿਲਾਂ ਸਟੋਰੀ ਜਿਹੜੀ ਚੱਲਦੀ ਹੈ ਮੀਡੀਆ 'ਚ, ਉਹਦੀ ਫਾਲੋ ਅਪ ਕੀ ਹੈ, ਉਹਦੇ 'ਚ ਅਪਡੇਟ ਕੀ ਹੈ, ਨਵਾਂ ਕੀ ਉਹਦੇ 'ਚ ਆਇਆ ਹੈ, ਕੀ ਇੰਪੋਰਟੈਂਟ ਹੈ ਜਿਹੜਾ ਜ਼ਰੂਰੀ ਹੈ ਸਾਂਝਾ ਕਰਨਾ ਆਪਣੇ ਦਰਸ਼ਕਾਂ ਨਾਲ, ਆਪਣੇ ਵਿਊਅਰਸ ਨਾਲ। ਉਹ ਦੋਨੇ ਫਾਲੋ ਅਪ ਸਟੋਰੀਜ਼ ਨੇ। ਪਹਿਲੀ ਤਾਂ ਗੱਲ ਆਪਾਂ ਪੂਰਨ ਕੁਮਾਰ, ਵਾਈ ਪੂਰਨ ਕੁਮਾਰ, ਜਿਸ ਦੇ ਜਿਸ ਨੇ ਸੁਸਾਈਡ ਕੀਤਾ ਸੀ ਆਈਪੀਐਸ ਆਫੀਸਰ ਨੇ, ਏਡੀਜੀਪੀ ਨੇ, ਤੇ ਅੱਠ ਦਿਨ ਹੋ ਗਏ ਉਹਦੀ ਬਾਡੀ ਰੁਲ ਰਹੀ ਹੈ, ਹਾਲੇ ਤੱਕ ਪੋਸਟਮਾਰਟਮ ਨਹੀਂ ਹੋਇਆ ਤੇ ਹ- ਸੰਸਕਾਰ ਤਾਂ ਬਾਅਦ ਚ ਹੀ ਹੋਣਾ ਹੈ। ਉਹਦੇ ਚ ਕੀ ਅਪਡੇਟ ਆਈ ਹੈ, ਕੌਣ ਕੌਣ ਉਹਨੂੰ ਮਿਲਣ ਆਇਆ, ਰਾਹੁਲ ਗਾਂਧੀ ਆ ਕੇ ਕੀ ਕਹਿ ਰਿਹਾ ਹੈ, ਹੋਰ ਕਿਹੜੇ ਕਿਹੜੇ ਬੰਦੇ ਆਏ ਜਾਂ ਕੀ ਕਿਹਾ। ਪਿਛਲੀ ਕੋਈ ਗੱਲ ਜ਼ਿਆਦਾ ਨਹੀਂ ਮੈਂ ਕਰਨੀ ਕਿਉਂਕਿ ਕਈ ਵਾਰੀ ਤੁਹਾਡਾ ਗੱਲ ਹੋ ਚੁੱਕੀ ਹੈ, ਲੇਕਿਨ ਜਿਹੜੀ ਨਵੀਂ ਅਪਡੇਟ ਆਈ ਹੈ ਉਹਦਾ ਜ਼ਿਕਰ ਕਰਨਾ ਹੈ। ਉਹ ਅਪਡੇਟ ਆਈ ਹੈ ਕਿ ਇੱਕ ਏਐਸਆਈ ਸਾਈਬਰ ਸੈੱਲ ਦਾ ਸੰਦੀਪ ਕੁਮਾਰ, ਉਹਨੇ ਵੀ ਵੀਡੀਓ ਬਣਾ ਕੇ ਸੁਸਾਈਡ ਕਰ ਲਿਆ। ਜਿਹੜਾ ਸ਼ਤਰੂਜੀਤ ਜਿਹੜੇ ਡੀਜੀਪੀ ਨੂੰ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਜਿਹੜੇ ਨਰਿੰਦਰ ਬਿਜਨੋਰੀਆ ਦੇ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ ਐਸਪੀ ਰੋਹਤਕ ਦੀ, ਉਹਨੂੰ ਉਹਨੇ ਇਮਾਨਦਾਰ ਕਿਹਾ ਤੇ ਪੂਰਨ ਕੁਮਾਰ ਨੂੰ ਉਹਨੇ ਜਿਹੜਾ ਹੈ ਬੇਈਮਾਨ ਕਿਹਾ ਹੈ, ਕਰਪਟ ਅਫਸਰ ਕਿਹਾ ਹੈ। ਉਹ ਸੁਸਾਈਡ ਕਰਨ ਵੇਲੇ ਉਸਨੇ ਜਿਹੜੀ ਵੀਡੀਓ ਬਣਾਈ ਹੈ, ਜਿਹੜਾ ਉਹਦਾ ਸੁਸਾਈਡ ਨੋਟ ਹੈ, ਉਹਦਾ ਜ਼ਿਕਰ ਵੀ ਆਪਾਂ ਕਰਾਂਗੇ। ਇਹ ਅਪਡੇਟ ਤਾਂ ਪੂਰਨ ਕੁਮਾਰ ਦੇ ਮਾਮਲੇ 'ਚ ਹੈ। ਇੱਕ ਨਵੀਂ ਗੱਲ ਆ ਗਈ, ਉਹ ਆਪਣੇ ਨੂੰ ਕਹਿੰਦਾ ਕਿ ਮੈਂ ਤਾਂ ਕੁਰਬਾਨੀ ਕੀਤੀ ਹੈ, ਇਹ ਮੈਂ ਭਗਤ ਸਿੰਘ ਤੋਂ ਪ੍ਰੇਰਿਤ ਹਾਂ, ਉਹਨੇ ਇਹ ਕਿਹਾ। ਇਹ ਜਿਹੜੀ ਤਾਜ਼ੀ ਘਟਨਾ ਹੋਈ ਹੈ ਇਹ ਤੇ ਗੱਲ ਕਰਨੀ ਬਣਦੀ ਹੈ ਤੇ ਗੱਲ ਕਰਾਂਗੇ। ਇਸੇ ਤਰ੍ਹਾਂ ਇੱਕ ਹੋਰ, ਉਹ ਬੜੀ ਦਿਲਚਸਪ ਹੈ। ਉਹ ਦਿਲਚਸਪੀ ਤਾਂ ਇੰਨੀ ਕੁ ਹੈ ਕਿ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਸਾਡੇ ਲੋਕਤੰਤਰ ਦੇ ਵਿੱਚ। ਪੰਜਾਬ ਤੋਂ ਰਾਜ ਸਭਾ ਦੀ ਸੀਟ, ਸਭ ਨੂੰ ਪਤਾ ਸੀ ਕਿ ਰਜਿੰਦਰ ਗੁਪਤਾ ਜਿਹੜੇ ਨੇ ਟਰਾਈਡੈਂਟ ਗਰੁੱਪ ਦੇ ਜਿਹੜੇ ਮਾਲਕ ਨੇ, ਅਮੀਰ ਬੰਦੇ ਨੇ, ਹੁਣ ਤਾਂ ਦੋਨੇ ਸਦਨਾਂ ਚ ਪੰਜਵੇਂ ਅਮੀਰ ਨੇ ਉਹ, ਔਰ ਰਾਜ ਸਭਾ ਚ ਜੋ ਤੀਜਾ ਨੰਬਰ ਹੈ ਅਮੀਰੀ ਦਾ ਉਹਨਾਂ ਦੇ, ਅਰਬਾਂਪਤੀ ਨੇ। ਭਾਵੇਂ ਨੌ ਪੜ੍ਹਿਆ ਹੋਇਆ ਰਜਿੰਦਰ ਗੁਪਤਾ, ਲੇਕਿਨ ਉਹਦੇ ਕੋਲ ਬੜਾ ਆਪਦੀ ਕਲਾ ਹੈ ਜਿਹੜੀ, ਜਿਵੇਂ ਉਹਨੇ ਤਰੱਕੀ ਕੀਤੀ, ਉਹਨੂੰ ਧੀਰੂ ਭਾਈ ਅੰਬਾਨੀ ਕਹਿੰਦੇ ਨੇ ਪੰਜਾਬ ਦਾ। ਬੜੀ ਗਰੀਬੀ ਚ ਉੱਠਿਆ, ਮੋਮਬੱਤੀਆਂ ਬਣਾਉਂਦਾ ਬਣਾਉਂਦਾ ਤੇ ਇੱਥੇ ਤੱਕ ਪਹੁੰਚਿਆ ਤੇ ਹਰ ਇੱਕ ਸਰਕਾਰ ਚ ਉਹਨੇ ਅਹ, ਕੈਬਨਿਟ ਰੈਂਕ ਲਿਆ ਤੇ ਹੁਣ ਤਾਂ ਰਾਜ ਸਭਾ ਚ ਪਹੁੰਚ ਗਿਆ। ਤੇ ਉਹ ਪਹੁੰਚ ਜਾਣਾ ਸੀ ਜਿਹਦੇ ਕੋਲ ਬਾਨਵੇਂ ਐਮਐਲਏ ਹੋਣ, ਉਹਦੇ ਚ ਕੋਈ ਚਰਚਾ ਨਹੀਂ, ਲੇਕਿਨ ਹੁਣ ਚਰਚਾ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਇੱਕ ਰਾਜਸਥਾਨ ਦਾ ਹੀ ਨਵਨੀਤ ਚਤੁਰਵੇਦੀ ਨਾਂ ਦਾ ਬੰਦਾ, ਉਹਨੇ ਫਾਰਮ ਭਰ ਲਿਆ ਸੀ ਤੇ ਜਿਹੜੇ ਉਹਨੇ ਫਾਰਮ ਭਰੇ ਉਹਦੇ ਨਾਲ ਜਿਹੜੇ ਪ੍ਰਪੋਜ਼ ਕਰਨ ਵਾਲੇ ਹੁੰਦੇ ਨੇ, ਤਾਇਦ ਕਰਨ ਵਾਲੇ ਦਸ ਬੰਦਿਆਂ ਦੀ ਲੋੜ ਹੁੰਦੀ ਹੈ। ਦਸ ਐਮਐਲਏ ਦੀ ਉਹਨੇ ਲਿਸਟ ਲਾਈ ਸੀ ਤੇ ਉਹ ਦਸ ਐਮਐਲਏ ਦੇ ਦਸਤਖਤ ਕੀਤੇ ਸੀ, ਉਹ ਤਾਂ ਫਰਜ਼ੀ ਹੋਣੇ ਨੇ। ਨਹੀਂ ਕਿਸੇ ਬਾਹਰਲੇ ਬੰਦੇ ਨੂੰ ਕੌਣ ਇਸ ਤਰ੍ਹਾਂ ਕਰਦਾ? ਉਹ ਵੀ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ, ਕੋਈ ਆਪੋਜੀਸ਼ਨ ਦਾ ਨਹੀਂ। ਉਹ ਜਿਹੜੀ ਸਟੋਰੀ ਹੈ ਕਿ ਉਹਨੂੰ ਫੜਨ ਗਈ, ਪੁਲਿਸ ਫੜ ਸਕੀ ਜਾਂ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਨਵਨੀਤ ਚਤੁਰਵੇਦੀ ਨੂੰ ਲੈ ਕੇ ਸੁਖਨਾ ਲੇਕ ਤੇ ਕਿਵੇਂ ਭਿੜੀ, ਇਹ ਸਾਰੀ ਗੱਲਬਾਤ ਆਪਾਂ ਕਰਨੀ ਹੈ। ਇਹਦਾ ਮਤਲਬ ਦੋ ਵੀਡੀਓ ਨੇ, ਦੋ ਖਬਰਾਂ ਨੇ ਇਸ ਵੀਡੀਓ ਦੇ ਵਿੱਚ। ਪਹਿਲਾਂ ਆਪਾਂ ਪਹਿਲੀ ਖਬਰ ਲਈਏ ਜਿਹੜੀ ਬੜੀ ਇੰਪੋਰਟੈਂਟ ਹੈ ਤੇ ਜਿਹੜੀ ਮਸਲਾ ਸਿਆਸੀ ਵੀ ਹੋ ਗਿਆ ਤੇ ਉਲਝਦਾ ਵੀ ਜਾ ਰਿਹਾ ਹੈ, ਉਹ ਹੈ ਪੂਰਨ ਕੁਮਾਰ ਦਾ, ਵਾਈ ਪੂਰਨ ਕੁਮਾਰ, ਜਿਹੜਾ ਕਿ ਆਂਧਰਾ ਦਾ ਸੀ, ਪਟਿਆਲੇ ਵਿਆਹਿਆ ਹੋਇਆ ਸੀ ਬੀ ਐਸ ਰਤਨ ਦੇ ਘਰ, ਜਿਹੜੇ ਸਾਬਕਾ ਇਨਕਮ ਟੈਕਸ ਕਮਿਸ਼ਨਰ, ਉਹਨਾਂ ਦੀ ਬੇਟੀ ਜਿਹੜੀ ਆਈਏਐਸ ਅਮਨੀਤ, ਜਿਹੜੀ ਉਹ ਤੋਂ ਬਾਅਦ ਉਹਨੇ ਵਿਆਹ ਤੋਂ ਬਾਅਦ ਨਾਂ ਆਪਣਾ ਉਹਨੇ ਅਮਨੀਤ ਪੀ ਕੁਮਾਰ ਰੱਖਿਆ, ਆਪਣੇ ਪਤੀ ਦਾ ਨਾਮ ਆਪਣੇ ਨਾਲ ਜੋੜ ਲਿਆ ਤੇ ਉਹ ਆਈਏਐਸ ਹੈ, ਸੀਨੀਅਰ ਆਈਏਐਸ ਹੈ ਹਰਿਆਣਾ ਕੇਡਰ ਦੇ ਵਿੱਚ। ਇਹ ਹਰਿਆਣਾ ਕੇਡਰ ਦੇ ਵਿੱਚ ਏਡੀਜੀਪੀ ਰੈਂਕ ਦਾ ਬੰਦਾ ਸੀ ਤੇ ਇਹਦੇ ਬਾਰੇ ਆਪਾਂ ਗੱਲ ਕਿਸ ਤਰੀਕੇ ਨਾਲ ਇਹਨੇ ਦੱਸਿਆ ਅੱਠ ਪੰਨੇ ਦੇ ਆਪਣੇ ਸੁਸਾਈਡ ਨੋਟ 'ਚ ਕਿ ਮੈਨੂੰ ਜਾਤ ਦੇ ਨਾਂ ਤੇ ਕਿਵੇਂ ਤੰਗ ਕੀਤਾ ਜਾਂਦਾ ਸੀ ਔਰ ਇਹ ਲਗਾਤਾਰ ਸ਼ਿਕਾਇਤਾਂ ਕਰਦਾ ਸੀ, ਹਾਈ ਕੋਰਟ 'ਚ ਜਾਂਦਾ ਸੀ, ਛੁੱਟੀ ਤੱਕ ਨਹੀਂ ਦਿੱਤੀ ਜਾਂਦੀ ਸੀ, ਰੈਂਕ ਦੇ ਮੁਤਾਬਕ ਕਾਰ ਨਹੀਂ ਮਿਲਦੀ ਸੀ, ਕਈ ਕਿਸਮ ਦੇ ਇਹਨੇ ਇਲਜ਼ਾਮ ਜਿਹੜੇ ਲਾਏ ਸੀ ਤੇ ਉਹ ਇਲਜ਼ਾਮਾਂ 'ਚ ਇਹਨੇ ਬਾਰਾਂ ਬੰਦਿਆਂ ਦਾ ਨਾਮ ਲਿਆ ਸੀ, ਜਿਸ 'ਚ ਮੁੱਖ ਤੌਰ ਤੇ ਹਰਿਆਣਾ ਦੇ ਡੀਜੀਪੀ ਸ਼ਤਰੂਜੀਤ ਕਪੂਰ ਤੇ ਐਸਪੀ ਰੋਹਤਕ ਦੇ ਰਹੇ, ਹੁਣ ਤਾਂ ਉਹਨੂੰ ਹਟਾਤਾ, ਨਰਿੰਦਰ ਬਿਜਨੌਰੀਆ, ਇਹਨਾਂ ਦੋਨਾਂ ਦਾ ਨਾਂ ਲਿਆ ਸੀ। ਜਦੋਂ ਜਾਪਾਨ ਤੋਂ ਉਹਦੀ ਪਤਨੀ ਵਾਪਸ ਆਉਂਦੀ ਹੈ ਤੇ ਉਹ ਆ ਕੇ ਦੇਖਦੀ ਹੈ ਹਾਲਾਤ ਤੇ ਸੁਸਾਈਡ ਨੋਟ ਤਾਂ ਉਹਨੂੰ ਖੈਰ ਉਹਨੇ WhatsApp ਉੱਥੇ ਹੀ ਕਰਤਾ ਸੀ, ਤਾਂ ਉਸ ਤੋਂ ਬਾਅਦ ਉਹਨੇ ਮੰਗ ਕੀਤੀ ਕਿ ਇਹਨਾਂ ਦੇ ਜਿਨ੍ਹਾਂ ਦਾ ਸੁਸਾਈਡ ਨੋਟ 'ਚ ਜਿਹੜੀ ਡਾਈਂਗ ਡਿਕਲੇਰੇਸ਼ਨ ਹੈ ਉਹਦੇ 'ਚ ਜਿਹਦਾ ਨਾਂ ਹੈ ਉਹਦੇ ਤੇ ਕੇਸ ਹੋਣਾ ਚਾਹੀਦਾ, ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਤੇ ਹਰਿਆਣਾ ਪੁਲਿਸ ਗ੍ਰਿਫਤਾਰੀ ਤੇ ਜਾਂ ਹਟਾਉਣ ਤੋਂ ਕਿਨਾਰਾ ਕਰ ਰਹੀ ਸੀ ਤੇ ਦੂਜੇ ਪਾਸੇ ਇਹ ਪ੍ਰੈਸ਼ਰ ਬਣਦਾ ਜਾ ਰਿਹਾ ਸੀ, ਸਿਆਸਤ ਵਿੱਚ ਦਖਲ ਹੋ ਗਈ, ਸਿਆਸੀ ਪਾਰਟੀਆਂ ਦਾ ਦਖਲ ਹੋ ਗਿਆ, ਸਿਆਸੀ ਪਾਰਟੀਆਂ, ਆਮ ਆਦਮੀ ਪਾਰਟੀ ਨੇ ਕੈਂਡਲ ਮਾਰਚ ਕੀਤਾ, ਜਿਹੜਾ ਹੈ ਕਾਂਗਰਸ ਪਾਰਟੀ ਵੀ ਕੈਂਡਲ ਮਾਰਚ ਕਰ ਰਹੀ ਹੈ ਤੇ ਨਾਲ ਦਲਿਤ ਸਮਾਜ ਇਕੱਠਾ ਹੋ ਗਿਆ। ਉਹਨੇ ਰਵਿਦਾਸ ਭਵਨ 'ਚ ਬੈਠ ਕੇ ਜਿਹੜਾ ਇਕੱਠ ਕੀਤਾ ਤੇ ਅਠਤਾਲੀ ਘੰਟੇ ਦਿੱਤੇ ਕਿ ਇਹਦੀ ਗ੍ਰਿਫਤਾਰੀ ਕਰੋ ਡੀਜੀਪੀ ਦੀ। ਆਖਰ ਅੱਠ ਦਿਨ ਹੋ ਗਏ, ਉਹਦਾ ਪੋਸਟਮਾਰਟਮ ਨਹੀਂ ਹੋਇਆ, ਬਲਕਿ ਪੋਸਟਮਾਰਟਮ ਤੋਂ ਪਹਿਲਾਂ ਉਹਦੀ ਜਿਹੜੀ ਡੈੱਡ ਬੋਡੀ ਹੈ ਪੀ ਕੁਮਾਰ ਦੀ, ਉਸ ਨੂੰ ਜਿਸ ਤਰੀਕੇ ਨਾਲ ਬਿਨਾਂ ਸਹਿਮਤੀ ਤੋਂ ਪਰਿਵਾਰ ਦੀ ਤੋਂ ਸੈਕਟਰ ਸੋਲਾਂ ਦੇ ਹਸਪਤਾਲ ਤੋਂ ਲੈ ਕੇ ਗਏ ਪੀਜੀਆਈ, ਉਹ ਤੇ ਵੀ ਬੜਾ ਇਤਰਾਜ਼ ਹੋਇਆ ਸੀ। ਸੋ ਇਹ ਸਾਰੇ ਹਾਲਾਤ ਦੇ ਵਿੱਚ ਜਦੋਂ ਹੁਣ ਆਪਾਂ ਦੇਖਦੇ ਹਾਂ ਕਿ ਸਿਆਸਤ ਦੇ ਐਂਗਲ ਤੋਂ ਇਹ ਵੱਡਾ ਕੇਸ ਬਣਦਾ ਜਾ ਰਿਹਾ ਹੈ, ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਸਾਹਿਬ ਜਿਹੜੇ ਉਹ ਪਹੁੰਚੇ ਸੀ ਅੱਜ, ਤਕਰੀਬਨ ਪੰਤਾਲੀ ਮਿੰਟ ਰਹੇ ਤੇ ਜਿਸ ਕਿਸਮ ਦਾ ਬਿਆਨ ਉਹਨਾਂ ਨੇ ਦਿੱਤਾ ਕਿ ਇਸ ਪਰਿਵਾਰ ਨਾਲ, ਪਰਿਵਾਰ ਦੀਆਂ ਦੋ ਬੇਟੀਆਂ ਨੇ ਉਹਦੀਆਂ, ਉਹਨਾਂ ਨਾਲ ਇਨਸਾਫ ਨਹੀਂ ਕਰ ਰਹੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਤੇ ਉਸ ਨੇ ਇਹਦੀ ਮੰਗ ਕੀਤੀ ਕਿ ਇਹਨਾਂ ਦਾ ਜਿਹੜਾ ਫਿਊਨਰਲ ਹੈ ਜਲਦੀ ਹੋਵੇ ਤੇ ਇਹਨਾਂ ਨੂੰ ਇਨਸਾਫ ਮਿਲੇ ਤੇ ਡੀਜੀਪੀ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਤਰ੍ਹਾਂ ਦੀ ਮੰਗ ਬਾਕੀਆਂ ਨੇ ਵੀ ਕੀਤੀ, ਈਵਨ ਦੋ ਰਾਜ ਮੰਤਰੀ ਮਿਲਣ ਆਏ ਉਹਨਾਂ ਨੇ ਵੀ ਕੀਤੀ, ਤੋ ਇਸ ਤੇਲੰਗਾਨਾ ਤੋਂ ਆਏ ਉਹਨਾਂ ਦੇ ਅਮ, ਅਹ, ਉਪ ਮੁੱਖ ਮੰਤਰੀ ਉਹਨੇ ਵੀ ਕੀਤੀ। ਇਹ ਸਾਰਿਆਂ ਨੇ ਇਹ ਮੰਗ ਕੀਤੀ, ਲੇਕਿਨ ਹਰਿਆਣਾ ਸਰਕਾਰ ਬਚਾਉਂਦੀ ਰਹੀ। ਆਖਰ ਦੋ ਤਿੰਨ ਗੱਲਾਂ ਤੋਂ ਲੱਗਦਾ ਹੈ ਕਿ ਹਰਿਆਣਾ ਸਰਕਾਰ ਅਹ, ਤੇ ਚੰਡੀਗੜ੍ਹ ਪੁਲਿਸ ਦੋਨਾਂ ਤੇ ਕਿਤੇ ਨਾ ਕਿਤੇ ਸਵਾਲ ਉੱਠਦੇ ਨੇ। ਇੱਕ ਤਾਂ ਜਦੋਂ ਸ਼ੁਰੂ 'ਚ ਅਹ, ਉਹ ਧਾਰਾਵਾਂ ਨਹੀਂ ਲਾਈਆਂ ਗਈਆਂ ਐਸਸੀ ਐਸਟੀ ਐਕਟ ਦੀਆਂ ਜਿਹਦੇ 'ਚ ਉਮਰ ਕੈਦ ਦੀ ਵਿਵਸਥਾ ਹੁੰਦੀ ਹੈ, ਜਦੋਂ ਮੰਗ ਕੀਤੀ ਗਈ, ਜਦੋਂ ਨਾਇਬ ਸਿੰਘ ਸੈਣੀ ਮਿਲਣ ਆਏ, ਉਸ ਤੋਂ ਬਾਅਦ ਇਹਦੇ 'ਚ ਐਡ ਕੀਤੀ ਗਈ ਐਫ ਆਈ ਆਰ ਦੇ ਵਿੱਚ। ਇੱਕ ਤਾਂ ਇੱਥੋਂ ਲੱਗਦਾ ਕਿ ਪਹਿਲਾਂ ਦ- ਬਹੁਤ ਵੀਕ ਕੇਸ ਬਣਾਇਆ ਜਾ ਰਿਹਾ ਸੀ। ਦੂਜੀ ਗੱਲ, ਜਦੋਂ ਪ੍ਰੈਸ਼ਰ ਬਣਿਆ, ਪਹਿਲਾਂ ਨਰਿੰਦਰ ਬਿਜਨੋਰੀਆ ਐਸਪੀ ਨੂੰ ਹਟਾਇਆ ਗਿਆ ਤੇ ਹੁਣ ਸ਼ਤਰੂਜੀਤ ਨੂੰ ਅੱਜ ਹਟਾ ਦਿੱਤਾ ਗਿਆ। ਉਹਦੀ ਥਾਂ ਤੇ ਓਪੀ ਸਿੰਘ ਜਿਹੜਾ ਹੈ ਉਸ ਨੂੰ, ਓਮ ਪ੍ਰਕਾਸ਼ ਸਿੰਘ ਨੂੰ ਡੀਜੀਪੀ ਦਾ ਚਾਰਜ ਦੇ ਦਿੱਤਾ ਗਿਆ। ਇਹਨੂੰ ਚਾਰਜ ਦਿੱਤਾ ਹੈ, ਇਹਨੇ ਤਾਂ ਵੈਸੇ ਹੀ ਇਕੱਤੀ ਦਸੰਬਰ ਨੂੰ ਰਿਟਾਇਰ ਹੋ ਜਾਣਾ ਹੈ। ਲੇਕਿਨ ਇਹ ਵੀ ਹੋਰ ਅਫਸਰਾਂ ਵਾਂਗ ਮਨੋਹਰ ਲਾਲ ਖੱਟਰ ਦਾ ਚਹੇਤਾ ਹੈ। ਮਨੋਹਰ ਲਾਲ ਖੱ- ਖੱਟਰ ਦੇ ਦਾ ਸਲਾਹਕਾਰ ਵੀ ਰਿਹਾ ਹੈ ਓਪੀ ਸਿੰਘ, ਉੱਨੀ ਸੌ ਬਾਨਵੇਂ ਬੈਚ ਦਾ। ਔਰ ਇਹ ਤੁਹਾਡੇ ਯਾਦ ਹੋਊ ਇੱਕ ਸੁਸਾਈਡ ਕੇਸ ਹੋਇਆ ਸੀ ਸੁਸ਼ਾਂਤ ਰਾਜਪੂਤ ਦਾ, ਫਿਲਮੀ ਐਕਟਰ ਦਾ, ਉਹਦਾ ਇਹ ਭਤੀਜਾ ਹੈ। ਮੂਲ ਰੂਪ 'ਚ ਬਿਹਾਰੀ ਹੈ ਤੇ ਭਾਵੇਂ ਹਰਿਆਣਾ ਕੇਡਰ ਮਿਲਿਆ ਹੋਇਆ ਤੇ ਉਹਨੂੰ ਜਿਹੜਾ ਹੈ ਅਹ, ਉਹਦਾ ਇੱਕ ਹੋਰ ਵੀ ਕੰਮ ਹੈ। ਇਹ ਕਰਾਊਡ ਮੈਨੇਜਮੈਂਟ ਤੇ ਕਿਤਾਬ ਲਿਖੀ ਹੈ, ਕਿਤਾਬ ਲਿਖਾਰੀ ਹੈ, ਕਿਤਾਬ ਲਿਖੀ ਕਰਾਊਡ ਮੈਨੇਜਮੈਂਟ ਕੰਟਰੋਲ, ਕਰਾਊਡ ਨੂੰ ਕੰਟਰੋਲ ਕਿਵੇਂ ਕਰਨਾ ਹੈ, ਇਸ ਤਰ੍ਹਾਂ ਦੀ ਇਹਦੀ ਕਿਤਾਬ ਵੀ ਕਾਫੀ ਚਰਚਿਤ ਹੋਈ। ਇੱਕ ਹੋਰ ਵੀ ਹੈ, ਪੋਡਕਾਸਟਰ ਵੀ ਹੈ। ਤੋ ਹੁਣ ਮਤਲਬ ਉਸ ਬੰਦਾ ਜਿਹੜਾ ਰਿਟਾਇਰਮੈਂਟ ਤੇ ਹੈ ਉਹਨੂੰ ਚਾਰਜ ਦੇ ਕੇ ਤੇ ਉਹਨੂੰ ਛੁੱਟੀ ਤੇ ਭੇਜਤਾ, ਲੇਕਿਨ ਛੁੱਟੀ ਤੇ ਭੇਜਣ ਨਾਲ ਕੀ ਪਰਿਵਾਰ ਸੈਟੀਸਫਾਈ ਹੋਊਗਾ, ਇਹ ਵੀ ਸਵਾਲ ਹੈ, ਕਿਉਂਕਿ ਗ੍ਰਿਫਤਾਰੀ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਉਧਰੋਂ ਜਿਹੜੇ ਇਕੱਤੀ ਮੈਂਬਰੀ ਕਮੇਟੀ ਬਣਾਈ ਗਈ ਸੀ ਦਲਿਤ ਸਮਾਜ ਵੱਲੋਂ, ਉਹਨਾਂ ਨੇ ਅਠਤਾਲੀ ਘੰਟੇ ਦਾ ਟਾਈਮ ਦਿੱਤਾ ਸੀ ਕਿ ਜੇ ਨਹੀਂ ਗ੍ਰਿਫਤਾਰ ਕਰਦੇ, ਉਹਨਾਂ ਚੋਂ ਉਹਦੇ ਅਲਟੀਮੇਟਮ 'ਚ ਉਹਦੇ ਤੋਂ ਤਾਂ ਹਟਾਤਾ, ਗ੍ਰਿਫਤਾਰ ਨਹੀਂ ਕੀਤਾ ਸ਼ਤਰੂਜੀਤ ਕਪੂਰ ਨੂੰ। ਇਹ ਤਾਂ ਉਹਦੀ ਬੈਕਗ੍ਰਾਉਂਡ ਹੈ। ਲੇਕਿਨ ਇਹਦੇ ਵਿੱਚ ਇੱਕ ਨਵੀਂ ਜਿਹੜੀ ਬਾਕੀ ਜਿਹੜੇ ਸੁਖਬੀਰ ਸਿੰਘ ਬਾਦਲ ਮਿਲਿਆ, ਹੋਰ ਬਹੁਤ ਸਾਰੇ ਲੋਕ ਸਿਆਸੀ ਤੌਰ ਤੇ ਸਾਰੀਆਂ ਵਿਰੋਧੀ ਪਾਰਟੀਆਂ ਲਗਭਗ ਮਿਲ ਰਹੀਆਂ ਨੇ। ਆਮ ਆਦਮੀ ਪਾਰਟੀ, ਭਗਵੰਤ ਮਾਨ, ਹਰਪਾਲ ਚੀਮਾ, ਉਹਨਾਂ ਦੇ ਸਾਰੇ ਖਾਸ ਤੌਰ ਤੇ ਦਲਿਤ ਸਮਾਜ ਨਾਲ ਸਾਰੇ ਮੈਂਬਰ, ਮੰਤਰੀ ਉਹ ਵੀ ਮਿਲ ਕੇ ਆਏ ਨੇ। ਇਹ ਸਾਰਾ ਕੁਝ ਇਸ ਤਰੀਕੇ ਨਾਲ ਹੋ ਰਿਹਾ। ਵੈਸੇ ਵੀ ਆਮ ਆਦਮੀ ਪਾਰਟੀ ਦਾ ਉੱਥੇ ਕਿਉਂਕਿ ਐਮਐਲਏ ਜਿਹੜਾ ਅਮਿਤ ਰਤਨ ਕੋਟ ਫਤਿਹ, ਉਹ ਆਮ ਆਦਮੀ ਪਾਰਟੀ ਦਾ ਐਮਐਲਏ, ਇਸ ਉਹ ਜਿਹੜਾ ਪੂਰਨ ਕੁਮਾਰ ਦਾ ਸਕਾ ਸਾਲਾ, ਇਸ ਕਰਕੇ ਉਹ ਵੀ ਉਹਨਾਂ ਦੀ ਸਾਂਝ ਹੈ। ਪੋਲੀਟੀਕਲੀ ਵੀ ਉਹਨਾਂ ਨੂੰ ਇਹ ਗੱਲ ਸੂਟ ਕਰਦੀ ਹੈ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੈ। ਬਿਹਾਰ ਦੀ ਇਲੈਕਸ਼ਨ ਆ ਰਹੀ ਹੈ, ਬਿਹਾਰ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਕਾਂਗਰਸ ਵੀ ਬਹੁਤ ਸਰਗਰਮ ਹੋਈ ਹੋਈ ਹੈ। ਇਹ ਤਾਂ ਹੈ ਇੱਕ ਪੱਖ ਜਿਹੜਾ ਉਲਝਦਾ ਜਾ ਰਿਹਾ ਮਸਲਾ ਤੁਹਾਡੇ ਸਾਹਮਣੇ ਰੱਖਿਆ, ਹਾਲੇ ਤੱਕ ਪੋਸਟਮਾਰਟਮ ਨਹੀਂ ਹੋਇਆ। ਲੇਕਿਨ ਅੱਜ ਇੱਕ ਨਵਾਂ ਮੋੜ ਆ ਗਿਆ। ਨਵਾਂ ਮੋੜ ਇਹ ਆਇਆ ਕਿ ਇੱਕ ਸਾਈਬਰ ਸੈੱਲ ਦੇ ਵਿੱਚ ਇੱਕ ਏਐਸਆਈ ਸੰਦੀਪ ਕੁਮਾਰ ਲੱਗਿਆ ਹੋਇਆ ਸੀ, ਉਹਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਔਰ ਗੋਲੀ ਮਾਰਨ ਤੋਂ ਪਹਿਲਾਂ ਉਹਨੇ ਇੱਕ ਵੀਡੀਓ ਬਣਾਈ, ਉਹਨੇ ਵੀ ਨੋਟ ਲਿਖਿਆ। ਹਾਲਾਂਕਿ ਉਹਦੇ ਹਾਲੇ ਫੋਰੈਂਸਿਕ ਜਾਂਚ ਹੋਣੀ ਹੈ, ਲੇਕਿਨ ਜਿਹੜਾ ਉਹਨੇ ਕਿਹਾ ਉਹ ਵੀ ਬੜਾ ਕਮਾਲ ਹੈ। ਉਹ ਕਹਿੰਦਾ ਜਿਹੜਾ ਸ਼ਤਰੂਜੀਤ ਜਾਤ ਦੇ ਨਾਂ ਤੇ ਫਾਇਦੇ ਲੈਂਦੇ ਨੇ, ਕਰਪਸ਼ਨ ਕਰਦੇ ਨੇ, ਇਹ ਸਾਰੀ ਗੱਲ ਉਹਨੇ ਉਹਦੇ ਉਹ ਜਿਹੜੇ ਬੰਦੇ ਨੇ ਤੋਂ ਮੰਗਿਆ ਸੀ ਉਹਦੀ ਵੀ ਉਹਨੇ ਇਹਦੇ 'ਚ ਜ਼ਿਕਰ ਕੀਤਾ ਹੈ। ਇਹ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ। ਹੁਣ ਤੁਸੀਂ ਇਹ ਦੇਖੋ ਕਿ ਇਸ ਡਿਵੈਲਪਮੈਂਟ 'ਚ ਉਹ ਕਹਿੰਦਾ ਜਿਹੜਾ ਸੰਦੀਪ ਕੁਮਾਰ, ਉਹ ਇਹ ਕਹਿੰਦਾ ਕਿ ਮੈਂ ਤਾਂ ਭਗਤ ਸਿੰਘ ਤੋਂ ਪ੍ਰੇਰਿਤ ਹਾਂ ਤੇ ਭਗਤ ਸਿੰਘ ਜਿਹੜਾ ਹੈ ਉਹ ਤੋਂ ਪ੍ਰੇਰਿਤ ਹੈ, ਮੈਂ ਆਪਦੀ ਕੁਰਬਾਨੀ ਲੋਕਾਂ ਨੂੰ ਜਗਾਉਣ ਲਈ, ਕੁਰਬਾਨੀ ਦੱਸ ਰਿਹਾ ਆਪਣੇ ਆਪ ਨੂੰ, ਮੈਂ ਲੋਕਾਂ ਨੂੰ ਜਗਾਉਣ ਲਈ ਕੁਰਬਾਨੀ ਕਰ ਰਿਹਾ। ਇਹ ਕੇਸ ਇਸ ਤਰੀਕੇ ਨਾਲ ਉਲਝ ਰਿਹਾ, ਇਹਦਾ ਕੀ ਬਣਦਾ? ਹਰਿਆਣਾ ਸਰਕਾਰ ਇਸ ਕਰਕੇ ਵੀ ਹੁਣ ਉਹਦੇ 'ਚ ਜਿਹਨੂੰ ਕਹਿੰਦੇ ਨੇ ਉਹਦੀ ਬੇਇੱਜ਼ਤੀ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਕਿ ਮੋਦੀ ਸਾਹਿਬ ਨੇ ਆਉਣਾ ਸੀ ਸਤਾਰਾਂ ਤਰੀਕ ਨੂੰ, ਉਹ ਨਹੀਂ ਆ ਰਹੇ। ਸਤਾਰਾਂ ਤਰੀਕ ਨੂੰ ਹਰਿਆਣਾ ਜਿਹੜੀ ਨਾਇਬ ਸਿੰਘ ਸੈਣੀ ਦੀ ਸਰਕਾਰ ਹੈ, ਉਹਨੇ ਇੱਕ ਸਾਲ ਪੂਰਾ ਕਰਨਾ ਸੀ, ਉਸ ਦਿਨ ਆਉਣਾ ਸੀ। ਲੇਕਿਨ ਜਦੋਂ ਦੇਖਿਆ ਵੀ ਹਾਲਾਤ ਖਰਾਬ ਨੇ, ਮੁਜ਼ਾਹਰੇ ਹੋ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਔਰ ਕਿਰਕਰੀ ਹੋ ਰਹੀ ਹੈ, ਉਹਨਾਂ ਨੇ ਆਪਦਾ ਮੁਲਤਵੀ ਕਰਤਾ ਪ੍ਰੋਗਰਾਮ। ਨਾਇਬ ਸਿੰਘ ਸੈਣੀ ਆਪਣਾ ਲੈ ਰਹੇ ਸੀ ਮਹਾਰਾਜਾ ਰਣਜੀਤ ਸਿੰਘ ਅਵਾਰਡ, ਉਹਨਾਂ ਤਾਂ ਪਤਾ ਹੀ ਨਹੀਂ ਸੀ ਕਿ ਵੀ ਇਹ ਵੀ ਹੋ ਰਿਹਾ ਤੇ ਉਹਦਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੁਣ ਕਿੱਥੇ ਆਉਣਾ, ਉਹ ਤਾਂ ਬਸ ਹੁਣ ਸੁਪਨੇ ਲਏ ਜਾ ਸਕਦੇ ਨੇ ਉਸ ਤਰ੍ਹਾਂ ਦੇ ਰਾਜ ਦੇ। ਖੈਰ, ਇਹ ਤਾਂ ਇੱਕ ਪੱਖ। ਦੂਜੀ ਜਿਹੜੀ ਮੈਂ ਗੱਲ ਕਰਨੀ ਸੀ ਇਸ ਵੀਡੀਓ 'ਚ, ਉਹ ਬੜੀ ਦਿਲਚਸਪ, ਅੱਜ ਹੋਰ ਵੀ ਦਿਲਚਸਪ ਹੋ ਗਈ। ਪਹਿਲੀ ਤਾਂ ਗੱਲ ਹੈ ਕਿ ਨਵਨੀਤ, ਇੱਕ ਮੇਰਾ ਇੱਕ ਪੂਰੀ ਤਰ੍ਹਾਂ ਤਾਂ ਨਹੀਂ ਯਾਦ, ਇੱਕ ਸ਼ੇਰ ਸੀ ਕਿ बहुत आसानी से मैंने अपने आप को मशहूर कर लिया, किसी ਵੱਡੇ ਸ਼ਖਸ को ਗਾਲੀ ਦੀ। ਮਤਲਬ ਵੱਡੇ ਸ਼ਖਸ ਨੂੰ ਕਿਸੇ ਨੂੰ ਗਾਲੀ ਦੇ ਦਿਓ, ਤੁਸੀਂ ਵੀ ਮਸ਼ਹੂਰ ਹੋ ਜਾਂਦੇ ਹੋ। ਜੇ ਕੋਈ ਇਹੋ ਜਿਹਾ ਐਕਟ ਕਰ ਲਓ, ਮਸ਼ਹੂਰ ਹੋ ਜਾਂਦਾ ਬੰਦਾ। ਤੇ ਕਿਸੇ ਬੰਦੇ ਦੇ ਮਨ 'ਚ ਹੁੰਦਾ ਕਿ ਮੈਂ ਮਸ਼ਹੂਰ ਹੋਵਾਂ, ਤੇ ਉਸੇ ਤਰੀਕੇ ਨਾਲ ਇੱਕ ਨਵੀਨ ਚਤੁਰਵੇਦੀ ਹੈ ਜਿਹਦੇ ਮਨ 'ਚ ਆ ਗਿਆ ਕਿ ਮੈਂ ਮਸ਼ਹੂਰ ਹੋਣਾ। ਤੇ ਮਸ਼ਹੂਰ ਹੋਣ ਦੇ ਲਈ ਉਹਨੇ ਕੀ ਕੀਤਾ? ਪੰਜਾਬ ਦੀ ਰਾਜ ਸਭਾ, ਜਿਹਦੇ 'ਚ ਕੋਈ ਸਭ ਨੂੰ ਪਤਾ ਹੈ ਕਿ ਉਹਨੇ ਰਜਿੰਦਰ ਗੁਪਤਾ ਨੇ ਜਿੱਤਣਾ ਹੈ। ਉਹ ਵੱਖਰੀ ਗੱਲ ਹੈ ਕਿ ਰਜਿੰਦਰ ਗੁਪਤਾ ਦੀ ਨੋਮੀਨੇਸ਼ਨ ਤੋਂ ਬਾਅਦ ਬਹੁਤ ਕੁਝ ਪੰਜਾਬ 'ਚ ਗੱਲਾਂ ਕਹੀਆਂ ਗਈਆਂ ਜਾਂ ਕਹੀਆਂ ਜਾਂਦੀਆਂ ਨੇ ਕਿ ਰਜਿੰਦਰ ਗੁਪਤਾ ਕਿਵੇਂ ਆਉਂਦਾ ਹੈ, ਕੇਜਰੀਵਾਲ ਦਾ ਸਟਾਈਲ ਕੀ ਹੈ, ਕਿਹੜੇ ਬੰਦਿਆਂ ਨੂੰ ਚੁਣਦਾ ਹੈ। ਹਾਲੇ ਤੱਕ ਸੱਤਾਂ ਚੋਂ ਕੋਈ ਵੀ ਸ਼ਡਿਊਲ ਕਾਸਟ ਨਹੀਂ, ਇੱਕ ਪਾਸੇ ਫੋਟੋ ਲਾਈ ਹੈ ਡਾਕਟਰ ਅੰਬੀਦ ਅੰਬੇਦਕਰ ਦੀ, ਲੇਕਿਨ ਕੋਈ ਵੀ ਇਹਦੇ ਕੋਲ ਬੰਦਾ ਨਹੀਂ ਹੈ। ਉਹ ਤੇ ਵੀ ਜਾਤ ਪਾਤ ਦਾ ਜਿਹੜਾ ਇਲਜ਼ਾਮ ਉਹ ਤੇ ਵੀ ਲੱਗ ਰਿਹਾ ਹੈ, ਇਸ ਤਰ੍ਹਾਂ ਦੀ ਵੀ ਗੱਲ ਨਹੀਂ ਹੈ। ਉਹ ਤੇ ਇਹ ਵੀ ਲੱਗ ਰਿਹਾ ਕਿ ਵੀ ਉਹ ਬਾਣੀਆਂ ਨੂੰ ਹੀ ਤਰਜੀਹ ਦਿੰਦਾ, ਕਦੇ ਮਿੱਤਲ ਕਦੇ ਗੁਪਤਾ, ਉਹ ਵੀ ਅਮੀਰ ਆਦਮੀ। ਤੇ ਪੰਜਾਬ ਦੇ ਜਿਹੜੇ ਜਿਨ੍ਹਾਂ ਦੇ ਕਾਰਨ ਉਹ ਪਾਵਰ 'ਚ ਹੈ, ਉਹਨਾਂ ਨੂੰ ਤਾਂ ਪੁੱਛਦਾ ਨਹੀਂ, ਕਿੰਨੇ ਕੁ ਸਿੱਖ ਭੇਜੇ, ਬਾਹਰਲੇ ਬੰਦੇ ਸਾਰੇ ਭੇਜੇ, ਸਾਰੀਆਂ ਗੱਲਾਂ ਦੀ ਆਲੋਚਨਾ ਹੋ ਰਹੀ ਹੈ। ਲੇਕਿਨ ਇਹ ਆਲੋਚਨਾ ਦੇ ਵਿੱਚ ਰਜਿੰਦਰ ਗੁਪਤਾ ਨੂੰ ਪਤਾ ਤਾਂ ਸੀ ਉਹਨੇ ਜਿੱਤੀ ਜਾਣਾ, ਅਮੀਰ ਬੰਦਿਆਂ ਨੂੰ ਲੈ ਕੇ ਆਉਂਦਾ, ਇਹਦੇ 'ਚ ਇਹ ਕਹਿਣ ਦੀ ਲੋੜ ਨਹੀਂ ਹੈ, ਇਹ ਸਾਰੀਆਂ ਗੱਲਾਂ ਠੀਕ ਸੀ। ਜਿਹਦੇ ਕੋਲ ਬਾਨਵੇਂ ਤਿਰਾਨਵੇਂ ਐਮਐਲਏ ਹੋਣ, ਉਹਨੂੰ ਕੀ ਰੋਕ ਸਕਦਾ ਕੋਈ? ਚਲ ਇੱਕ ਅੱਧਾ ਜੇਲ੍ਹ 'ਚ ਵੀ ਹੋ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਤੇ ਉਹ ਸਾਰੀ ਗੱਲ ਦੇ ਵਿੱਚ ਇੱਕ ਬੰਦਾ ਐਂਟਰੀ ਮਾਰਦਾ, ਨਵਨੀਤ ਚਤੁਰਵੇਦੀ, ਕਹਿੰਦਾ ਮੈਂ ਵੀ ਰਾਜ ਸਭਾ, ਮੇਰੇ ਨਾਲ ਬਹੁਤ ਐਮਐਲਏ ਨੇ। ਉਹ ਫਿਰ ਕੀ ਕਰਦਾ ਹੈ, ਭਰ ਦਿੰਦਾ, ਦਸ ਐਮਐਲਏ ਨੂੰ ਪ੍ਰਪੋਜ਼ ਕਰਦੇ ਨੇ, ਤਾਇਦ ਕਰਦੇ ਨੇ, ਉਹਦੀ ਲਿਸਟ ਨਾਲ ਲੱਗਦੀ ਹੈ ਬਕਾਇਦਾ ਕਿ ਇਹ ਜਿਹੜੇ ਐਮਐਲਏ ਨੇ ਇਹਨਾਂ ਨੇ ਮੇਰੀ ਸਪੋਰਟ ਕੀਤੀ ਹੈ, ਕਿਉਂਕਿ ਰਾਜ ਸਭਾ ਦੇ ਜੋ ਮੈਂਬਰ ਹੈ, ਪਹਿਲਾਂ ਲੋਕ ਇੱਕ ਸ਼ੁਰੂ ਚ ਤਾਂ ਇਹ ਹੁੰਦਾ ਸੀ ਈਵਨ ਰਾਸ਼ਟਰਪਤੀ ਦੀ ਚੋਣ ਲੜੀ ਜਾਂਦੇ ਸੀ, ਫਿਰ ਇਹ ਆਇਆ ਵੀ ਇਹ ਤਾਂ ਮਜ਼ਾਕ ਬਣਾ ਦੇਣਗੇ, ਫਿਰ ਪ੍ਰਪੋਜ਼ਲ ਵਾਲੀ ਗੱਲ ਆਈ ਸੀ। ਹੁਣ ਦਸ ਮੈਂਬਰ ਪ੍ਰਪੋਜ਼ ਕਰਦੇ ਨੇ, ਉਹਨਾਂ 'ਚ ਇਹ ਕਹਿੰਦਾ ਜੀ ਮੈਨੂੰ ਐਮਐਲਏ ਜਿਹੜੇ ਰ- ਸੱਤਾਧਾਰੀ ਧਿਰ ਦੇ ਨੇ, ਰਜਨੀਸ਼ ਦਹੀਆ, ਨਰੇਸ਼ ਕਟਾਰੀਆ, ਸੁਖਵੀਰ ਸਿੰਘ ਮਾਈਸਰਖਾਨਾ, ਰਣਵੀਰ ਭੁੱਲਰ, ਗੁਰਲਾਲ ਸਿੰਘ ਘਨੌਰ, ਅਮੋਲਕ ਸਿੰਘ, ਮਨਜੀਤ ਸਿੰਘ ਬਿਲਾਸਪੁਰ, ਅ, ਕੁਲਵੰਤ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਬ- ਬਣਾਵਾਲੀ, ਕੁਲਵੰਤ ਸਿੰਘ ਬਾਜ਼ੀਗਰ। ਹੋਰ ਦੱਸਾਂ, ਇੱਕ ਹੋਰ ਲਿਸਟ ਦੇ ਵਿੱਚ ਕੰਵਰ ਵਿਜੇ ਪ੍ਰਤਾਪ ਦਾ ਨਾਮ ਵੀ ਉਹਨੇ ਲਿਖਿਆ। ਕਮਾਲ ਤਾਂ ਇਹੀ ਹੈ, ਪਰਵਾਹ ਹੀ ਨਹੀਂ ਕਰਦਾ, ਪਤਾ ਨਹੀਂ ਉਹਦੇ ਚੋਂ ਕੀ ਹਿਸਾਬ ਕਿਤਾਬ ਹੈ ਕਿ ਉਹ ਕਹਿਣਾ ਕੀ, ਕਰਨਾ ਕੀ ਚਾਹੁੰਦਾ ਸੀ। ਇਹਨਾਂ ਦੇ ਸਿਗਨੇਚਰ, ਇਹਨਾਂ ਦੀਆਂ ਮੋਹਰਾਂ ਸਭ ਕੁਝ ਬਣਾ ਲਈਆਂ ਤੇ ਜਦੋਂ ਪਤਾ ਲੱਗਿਆ ਉਹਨਾਂ ਨੂੰ ਤਾਂ ਡਰ ਪੈ ਗਿਆ ਵੀ ਇਹ ਇਹ ਕੀ ਹੋ ਗਿਆ। ਉਹਨਾਂ ਨੇ ਕੇਜਰੀਵਾਲ ਨੂੰ, ਅਮਨ ਅਰੋੜਾ ਇਹਦਾ ਮਤਲਬ ਝੂਠ ਬੋਲਦਾ ਸੀ। ਇਹ ਸਾਰੀ ਜਦੋਂ ਸ਼ਿਕਾਇਤ ਦਰਜ ਹੋਈ ਤੇ ਉਹਨੂੰ ਫੜਨ ਆ ਗਈ ਰੋਪੜ ਪੁਲਿਸ। ਰੋਪੜ ਪੁਲਿਸ ਜਦੋਂ ਫੜਨ ਆਈ, ਇਹਨੂੰ ਪਤਾ ਲੱਗਿਆ ਕੋਈ ਸੁਖਨਾ ਲੇਕ ਤੇ ਜਿਹੜਾ ਹੈ ਉੱਥੇ ਜਦੋਂ ਪੁਲਿਸ ਇੱਕ ਗੱਡੀ 'ਚ ਬੈਠਾ ਸੀ ਥਾਣੇਦਾਰ ਦੇ ਨਾਲ, ਇਹ ਜਿਹੜਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਪਟਿਆਲ ਸੀ ਕੋਈ ਉੱਥੋਂ ਦਾ ਐਸਐਚਓ ਸੈਕਟਰ ਤਿੰਨ ਦੇ। ਹੁਣ ਉਹ ਜਿਹੜਾ ਜਦੋਂ ਐਸਐਚਓ ਨਰਿੰਦਰ ਪਟਿਆਲ, ਉਹਦੇ ਕੋਲ ਐਸਪੀ ਆਉਂਦਾ ਪੰਜਾਬ ਪੁਲਿਸ ਦਾ, ਉਹ ਦੋਨਾਂ 'ਚ ਤਕਰਾਰ ਹੋ ਜਾਂਦੀ ਹੈ, ਕਿਉਂਕਿ ਨਵਨੀਤ ਚਤੁਰਵੇਦੀ ਨੂੰ ਉਹ ਦੇਣਾ ਨਹੀਂ ਚਾਹੁੰਦਾ, ਉਹਦੀ ਗੱਡੀ 'ਚ ਬੈਠਾ, ਦੋਨਾਂ ਦਾ ਤਕਰਾਰ ਹੁੰਦਾ। ਮੀਡੀਆ ਤਾਂ ਜਿਹੜੀ ਵੀਡੀਓ ਵਾਇਰਲ ਹੋਈ ਹੈ ਇੱਕ ਮਿੰਟ ਅਠਵੰਜਾ ਸਕਿੰਟ 'ਚ, ਕਾਫੀ ਤਕੜਾ ਟਕਰਾਅ ਹੈ ਤੇ ਉਹ ਚੰਡੀਗੜ੍ਹ ਪੁਲਿਸ ਉਹਨੂੰ ਦੇਣਾ ਨਹੀਂ ਚਾਹੁੰਦੀ, ਚੰਡੀਗੜ੍ਹ ਦੀ ਉਹਨੂੰ ਸਿਕਿਉਰਿਟੀ ਹੈ ਮਿਲੀ ਹੋਈ। ਤੇ ਫਿਰ ਚੰਡੀਗੜ੍ਹ ਪੁਲਿਸ ਦੀ ਐਸਐਸਪੀ ਆਉਂਦੀ ਹੈ ਕਮਲਜੀਤ ਕੌਰ, ਉਹਨੂੰ ਆਪਦੇ ਨਾਲ ਲੈ ਜਾਂਦੀ ਹੈ ਆਪਦੇ ਹੈੱਡਕੁਆਟਰ ਦੇ ਵਿੱਚ। ਜਿਹੜੀ ਜਿਹੜਾ ਹੈ ਨਵਨੀਤ ਚਤੁਰਵੇਦੀ ਜਿਹੜਾ ਫਰਜ਼ੀਵਾੜੇ 'ਚ ਫੜਿਆ ਜਾਣਾ ਚਾਹੀਦਾ ਸੀ, ਉਹਨੂੰ ਚੰਡੀਗੜ੍ਹ ਪੁਲਿਸ ਬਚਾ ਰਹੀ ਹੈ। ਅੱਜ ਕੱਲ੍ਹ ਚੰਡੀਗੜ੍ਹ ਪੁਲਿਸ ਜਿਹੜਾ ਹੈ ਉਹ ਪਟਿਆਲੇ ਦੇ ਕੇਸ ਤੋਂ ਲੈ ਕੇ, ਕਰਨਲ ਬਾਠ ਦੇ ਕੇਸ ਤੋਂ ਲੈ ਕੇ ਹੁਣ ਤੱਕ ਖਬਰਾਂ 'ਚ ਹੀ ਹੈ ਉਹ ਤੇ ਕਈ ਕਿਸਮ ਦੇ, ਕਿਉਂਕਿ ਉਹ ਹੈ ਤਾਂ ਹੁਣ ਭਾਰਤੀ ਜਨਤਾ ਪਾਰਟੀ ਦੇ ਅੰਡਰ ਹੀ ਨਾ, ਗਵਰਨਰ ਦੇ ਜਾਂ ਐਡਮਿਨਿਸਟ੍ਰੇਟਰ ਦੇ ਅੰਡਰ ਹੈ। ਐਡਮਿਨਿਸਟ੍ਰੇਟਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ, ਇਸ ਤਰ੍ਹਾਂ ਦੀ ਵੀ ਗੱਲ ਹੁੰਦੀ ਹੈ। ਸੋ ਹੁਣ ਉਹ ਜਿਹੜੀ ਸੁਖਨਾ ਲੇਕ ਦੇ ਸਾਹਮਣੇ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਭਿੜ ਜਾਂਦੇ ਨੇ, ਲੈ ਕੇ ਕਿਹਨੂੰ ਜਾਂਦੇ ਨੇ? ਨਵਨੀਤ ਚਤੁਰਵੇਦੀ। ਪੰਜਾਬ ਪੁਲਿਸ ਦੇ ਹੱਥ ਨਹੀਂ ਆਇਆ ਤੇ ਉਹ ਚੰਡੀਗੜ੍ਹ ਪੁਲਿਸ ਲੈ ਗਈ। ਹੁਣ ਅਮਨ ਅਰੋੜਾ ਦੀ ਗੱਲ ਇਹ ਹੈ, ਗੱਲ ਤਾਂ ਠੀਕ ਹੈ, ਕਹਿੰਦਾ ਇਹ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਫਰਜ਼ੀਵਾੜੇ ਵਾਲੇ ਬੰਦਿਆਂ ਨੂੰ ਬਚਾ ਰਹੀ ਹੈ, ਇਹਦੇ ਪਿੱਛੇ ਅਸੀਂ ਕੀ ਮੰਨੀਏ, ਕੀ ਕਰਨਾ ਚਾਹੁੰਦੇ ਆ? ਕਿਸੇ ਨੂੰ ਸਮਝ ਨਹੀਂ ਆਈ ਕਿ ਜਿਹੜਾ ਨਵਨੀਤ ਚਤੁਰਵੇਦੀ ਹੈ ਇਹਨੇ ਕਿਉਂ ਕੀਤਾ, ਇਹਨੇ ਆਪਣੇ ਆਪ ਨੂੰ ਮਸ਼ਹੂਰ ਕਰਨ ਲਈ ਕੀਤਾ, ਇਹਦੇ ਪਿੱਛੇ ਕੀ ਉਹਦੀ ਚਾਲ ਹੈ ਕਿਸੇ ਨੂੰ ਨਹੀਂ ਪਤਾ। ਪਰ ਉਹ ਪਹਿਲਾਂ ਵੀ ਦਿੱਲੀ 'ਚ ਵੀ ਇੱਕ ਇਲੈਕਸ਼ਨ ਲੜ ਚੁੱਕਿਆ ਹੈ ਲੋਕ ਸਭਾ ਦੀ, ਉਹਨੂੰ ਸਾਰੇ ਤਿੰਨ ਸੌ ਚੌਂਤੀ ਵੋਟਾਂ ਪਈਆਂ ਸੀ। ਕਈਆਂ ਦੀ ਆਦਤ ਹੀ ਹੁੰਦੀ ਹੈ ਇਸ ਤਰ੍ਹਾਂ ਕੁਝ ਕਰਨ ਦੀ। ਮੈਨੂੰ ਲੱਗਦਾ ਕਿ ਕਦੇ ਚਰਚਾ ਹੀ ਨਹੀਂ ਹੋਣੀ ਸੀ ਰਾਜ ਸਭਾ ਦੀ, ਚੌਵੀ ਤਰੀਕ ਨੂੰ ਰਜਿੰਦਰ ਗੁਪਤਾ ਨੇ ਬਣ ਜਾਣਾ ਸੀ ਤੇ ਹੁਣ ਆਪਾਂ ਚਰਚਾ ਕਰ ਰਹੇ ਹਾਂ, ਇਹ ਨਵਨੀਤ ਚਤੁਰਵੇਦੀ ਕਰਕੇ ਕਰ ਰਹੇ ਹਾਂ। ਤੇ ਨਵਨੀਤ ਭਾਵੇਂ ਉਹ ਇੱਕ ਰਾਜਸਥਾਨ ਦਾ, ਕੀ ਇਹਨੂੰ ਰਾਜ ਕਹਿੰਦਾ ਮੈਂ ਜਨਤਾ ਪਾਰਟੀ ਦਾ, ਉਹਦੇ ਕਰਕੇ ਸਿਕਿਉਰਿਟੀ ਕਾਹਦੇ ਕਰਕੇ ਮਿਲੀ ਹੋਈ ਹੈ, ਇਹ ਵੀ ਆਪਣੇ ਆਪ 'ਚ ਸਵਾਲ ਹੈ। ਲੇਕਿਨ ਵੱਡੇ ਸਵਾਲ ਇਹ ਨੇ, ਚਾਹੇ ਅੱਜ ਦੀਆਂ ਦੋਨੇ ਵੀਡੀਓ 'ਚ ਇਹ ਕੰਮ ਕਲੀਅਰ ਹੈ ਕਿ ਇਸ ਦੇਸ਼ ਦੇ ਵਿੱਚ ਬਹੁਤ ਕੁਝ ਚੱਲੀ ਜਾ ਰਿਹਾ ਹੈ ਤੇ ਉਹ ਐਡਾ ਵੱਡਾ ਦੇਸ਼ ਹੈ, ਚੱਲਣਾ ਵੀ ਹੁੰਦਾ ਹੈ ਤੇ ਸਾਡੀ ਡਿਊਟੀ ਹੁੰਦੀ ਹੈ ਤੁਹਾਨੂੰ ਅਹ, ਇਹਦੇ ਬਾਰੇ ਨਾ ਸਿਰਫ ਜਾਣਕਾਰੀ ਦਈਏ ਬਲਕਿ ਆਪਣੀਆਂ ਟਿੱਪਣੀਆਂ ਨਾਲ ਜਾਣਕਾਰੀ ਦਈਏ। ਉਹ ਅਸੀਂ ਕੋਸ਼ਿਸ਼ ਕਰਦੇ ਹਾਂ, ਅੱਜ ਵੀ ਕੀਤੀ ਹੈ। ਤੁਹਾਨੂੰ ਕਿਵੇਂ ਲੱਗਿਆ ਤੁਸੀਂ ਦੱਸੋਗੇ। ਤੁਹਾਡਾ ਬਹੁਤ।